ਸਭ ਕੁਝ ਸਭ ਕੁਝ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਸਿੰਘ, ਮੈਂ ਸੰਦੀਪ ਸਿੰਘ ਸੀਕਰੀ ਤੇ ਪੰਜਾਬ ਯੂਨੀਵਰਸਿਟੀ 'ਚ ਸੈਨੇਟ ਤੇ ਸਿੰਡੀਕੇਟ ਦਾ ਮੈਂਬਰ।
ਸਰ, ਲਗਾਤਾਰ ਜਿਸ ਦਿਨ ਦਾ ਪੰਜਾਬ ਯੂਨੀਵਰਸਿਟੀ ਦਾ ਪੰਗਾ ਪਿਆ ਪੀਯੂ ਦਾ, ਲਗਾਤਾਰ ਤੁਸੀਂ ਪਹਿਲੇ ਦਿਨ ਤੋਂ ਉੱਥੇ ਇਹ ਨਾਲ ਹੋ, ਕਿਹੋ ਜਿਹੇ ਹਾਲਾਤ ਨੇ ਉੱਥੇ?
ਦੇਖੋ ਜੀ, ਇੱਥੇ ਹਾਲਾਤ ਬੜੇ ਸੁਖਾਵੇਂ ਆ। ਇਹ ਜਿਹੜਾ ਕਸ਼ਮਕਸ਼ ਚੱਲ ਰਹੀ ਸੀ ਪੰਜਾਬ ਯੂਨੀਵਰਸਿਟੀ ਸੈਨੇਟ ਨੂੰ ਲੈ ਕੇ, ਸਰਕਾਰ ਨੇ, ਕੇਂਦਰ ਨੇ ਜਦੋਂ ਦਾ ਵੀ ਇਹ ਨੋਟੀਫਿਕੇਸ਼ਨ ਕੀਤਾ, ਉਹਦੇ ਰਿਐਕਸ਼ਨ ਦੇ ਕਰਕੇ ਸਟੂਡੈਂਟ ਜਥੇਬੰਦੀਆਂ, ਸੈਨੇਟਰ, ਰਾਜਨੇਤਾ ਤਾਂ ਹੋਰ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਉੱਥੇ ਲਗਾਤਾਰ ਪਹੁੰਚ ਰਹੀਆਂ। ਤੇ ਅਸੀਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀਗਾ ਵੀ ਤੁਸੀਂ ਛੇਤੀ ਛੇਤੀ ਇਹ ਜਿਹੜਾ ਆਪਣਾ ਇਕਾਨਵੇਂ ਮੈਂਬਰੀ ਸੈਨੇਟ ਆ ਉਹਨੂੰ ਬਹਾਲ ਕਰੋ ਤੇ ਉਹਦਾ ਸ਼ਡਿਊਲ ਜਾਰੀ ਕਰੋ। ਤੁਹਾਡੇ ਸਾਹਮਣੇ ਤੁਸੀਂ ਦਸ ਤਰੀਕ ਵਾਲੇ ਇਕੱਠ ਦੇ ਵਿੱਚ ਦੇਖ ਹੀ ਦਿੱਤਾ ਹੈ, ਉਹਨਾਂ ਨੂੰ ਕਾਲ ਵੀ ਦਿੱਤੀ ਸੀ, ਪਰ ਉਹਨਾਂ ਨੇ ਦਸ ਤਰੀਕ ਵਾਲੀ ਕਾਲ ਨੂੰ ਕੋਈ ਬਹੁਤਾ ਸੀਰੀਅਸ ਨਹੀਂ ਲਿਆ, ਨਾ ਹੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਤੇ ਨਾ ਹੀ ਕੇਂਦਰ ਸਰਕਾਰ ਨੇ। ਤੇ ਉਹ ਜੋ ਦਸ ਵਾਲਾ ਇਕੱਠ ਸੀ ਉਹਨੂੰ ਸਾਰਾ ਸਾਬਤ ਕਰ ਹੀ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਆ, ਪੰਜਾਬ ਦੇ ਪੈਸੇ ਇਕੱਠੇ ਕਰਕੇ ਬਣੀ ਆ, ਉਹਨੂੰ ਪੰਜਾਬੀ ਕਦੀ ਵੀ ਇਹ ਨਹੀਂ ਚਾਹਣਗੇ ਕਿ ਉਹਦਾ ਜਿਹੜਾ ਸਾਰਾ ਦਾਰੋਮਦਾਰ ਆ ਉਹ ਕੇਂਦਰ ਆਪਣੇ ਹੱਥ ਵਿੱਚ ਲੈ ਲਏ, ਕਿਉਂਕਿ ਉੱਥੇ ਉਹਨਾਂ ਦੀਆਂ ਬਹੁਤ ਭਾਵਨਾਵਾਂ ਜੁੜੀਆਂ ਹੋਈਆਂ।
ਇੱਕ ਕੇਂਦਰ ਦੀ ਗੱਲ ਕੀਤੀ ਹੈ, ਰਵਨੀਤ ਬਿੱਟੂ ਵੱਲੋਂ ਇੱਕ ਬਿਆਨ ਵੀ ਦਿੱਤਾ ਗਿਆ, ਉਹ ਬਿਆਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਨੂੰ ਤਾਂ ਬੜੀ ਹਾਸੋਹੀਣੀ ਜਿਹੀ ਗੱਲ ਲੱਗਦੀ ਆ, ਕਿਉਂਕਿ ਉਹ ਬੜੇ ਪੜ੍ਹੇ ਲਿਖੇ ਵੀ ਆ ਤੇ ਕੇਂਦਰ ਦੇ ਮੰਤਰੀ ਵੀ ਆ। ਪਹਿਲੇ ਵੀ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਇਕੱਤੀ ਮੈਂਬਰੀ ਜਿਹੜੀ ਕਮੇਟੀ ਬਣਾਈ ਆ ਉਹ ਬਹੁਤ ਵਧੀਆ ਬਣਾਈ ਆ, ਤੇ ਮੈਂ ਉਸ ਦਿਨ ਵੀ ਉਹਨੂੰ ਮੀਡੀਆ ਦੇ ਰਾਹੀਂ ਚੈਲੰਜ ਕੀਤਾ ਸੀ, ਭਾਈ ਵੀ ਤੂੰ ਆਪਣੇ ਇਕੱਤੀ ਮੈਂਬਰੀ ਜਿਹੜੇ ਰਿਫਾਰਮਸ ਕੀਤੇ ਆ ਉਹਦੇ ਵਧੀਆ ਗੱਲਾਂ ਦੱਸ ਦੇ, ਤੇ ਤੈਨੂੰ ਅਸੀਂ ਇਕਾਨਵੇਂ ਮੈਂਬਰੀ ਵਾਲਿਆਂ ਦੀ ਵਧੀਆ ਕਾਰਗੁਜ਼ਾਰੀ ਦੱਸ ਦਿੰਦੇ ਆ। ਹੁਣ ਉਹਨਾਂ ਦਾ ਇੱਕ ਹਾਸੋਹੀਣਾ ਜਿਹਾ ਬਿਆਨ ਹੋਰ ਆਇਆ ਵੀ ਜਿਹਦੇ ਵਿੱਚ ਉਹਨੇ ਕਿਹਾ ਵੀ ਉੱਥੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਗਏ ਸੀ ਬੰਦੇ ਉਹ ਅੱਗ ਲਾਉਣ ਵਾਲੇ ਸੀ ਜਾਂ ਮਾਹੌਲ ਖਰਾਬ ਕਰਨ ਵਾਲੇ ਸੀ। ਭਈ ਪਤਾ ਨਹੀਂ ਕਿਹੋ ਜਿਹੀ ਮਾਨਸਿਕਤਾ ਦੀ ਇਹਦੀ ਬਿੱਟੂ ਜੀ ਦੀ ਮਾਨਸਿਕਤਾ ਆ ਕਿ ਉਸ ਧਰਨੇ ਦੇ ਪ੍ਰਦਰਸ਼ਨ ਦੇ ਵਿੱਚ ਗਏ ਕੌਣ ਸੀ ਤੇ ਉਹਨਾਂ ਨੂੰ ਲੀਡ ਕਿਨ ਕੀਤਾ। ਉਹ ਪਿਓਰਲੀ ਵਿਦਿਆਰਥੀਆਂ ਨੇ ਧਰਨਾ ਲਾਇਆ ਹੋਇਆ, ਵਿਦਿਆਰਥੀਆਂ ਦੇ ਨਾਲ ਸੈਨੇਟ ਦੇ ਮੈਂਬਰ, ਸਿੰਡੀਕੇਟ ਦੇ ਮੈਂਬਰ ਕੁਝ। ਉਸ ਦਿਨ ਦਸ ਤਰੀਕ ਵਾਲੇ ਇਕੱਠ ਦੇ ਵਿੱਚ ਆਏ ਕੌਣ ਕੌਣ ਸੀ? ਬਹੁਤ ਸਾਰੇ M P, M L A, principal, retired vice chancellor, retired army ਅਫਸਰ, ਫਿਰ ਸਮਾਜ ਦੇ, ਰਾਜਨੀਤੀ ਦੇ, ਧਾਰਮਿਕ ਸ਼ਖਸੀਅਤਾਂ, ਨਿਹੰਗ ਸਿੰਘ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਜਿਹੜੇ ਕਦੀ ਲੌਜੀਕਲ ਗੱਲ ਕਰਦੇ ਆ, ਕਦੀ ਤਰਕ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ, ਉਹਨਾਂ ਨੂੰ ਇਹ ਬੰਦੇ ਕਹਿਣ ਡਏ ਆ ਵੀ ਅੱਗ ਲਾਉਣ ਵਾਲੇ। ਮੈਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਜਦੋਂ ਤੁਸੀਂ ਪੰਜ ਤਰੀਕ ਨੂੰ ਦੋ ਗਜ਼ਟ ਸੰਤਾਲੀ ਆਪਣੇ ਦੋ ਗਜ਼ਟ ਜਿਹੜੇ ਆ ਛੇਤੀ ਛੇਤੀ ਕੱਢ ਸਕਦੇ ਆ, ਤੇ ਤੁਸੀਂ ਦਸ ਤਰੀਕ ਦੀ ਵੇਟ ਹੀ ਕਿਉਂ ਕੀਤੀ? ਜਦੋਂ ਸੱਤ ਤਰੀਕ ਨੂੰ ਤੁਸੀਂ ਇਕਾਨਵੇਂ ਮੈਂਬਰੀ ਵਾਲਾ ਲੈਟਰ ਭੇਜ ਦਿੱਤਾ, ਬਹਾਲ ਕਰ ਦਿੱਤਾ, ਤੇ ਤੁਸੀਂ ਦਸ ਤਰੀਕ ਦਾ ਇੰਤਜ਼ਾਰ ਕਿਉਂ ਕੀਤਾ? ਉਸੇ ਦਿਨ ਹੀ ਸ਼ਡਿਊਲ ਜਿਹੜਾ ਜਾਰੀ ਕਰ ਦਿੰਦੇ ਤਾਂ ਉਹ ਦਸ ਤਰੀਕ ਵਾਲਾ ਇਕੱਠ ਨਾ ਹੁੰਦਾ। ਪਰ ਇਹ ਬੜੀ ਮੰਦਭਾਗੀ ਗੱਲ ਆ, ਕਿਉਂਕਿ ਇਹਨਾਂ ਨੇ ਜਿਹੜਾ ਇਹ ਬਿਆਨ ਦਿੱਤਾ ਇਹ ਬਹੁਤ ਹੀ ਮਾੜਾ। ਤੇ ਅੱਜ ਵੀ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਚੈਲੰਜ ਕਰਦਾ ਕਿ ਜੇ ਗੱਲ ਕਰਨੀ ਆ ਤੇ ਇੱਕ ਡਿਬੇਟ ਕਰੇ, ਉੱਥੇ ਆ ਜਾਣ। ਇਹਨਾਂ ਦੇ ਬਹੁਤ ਸਾਰੇ ਬੀਜੇਪੀ ਦੇ ਲੀਡਰ ਜਿਹੜੇ ਬੀਜੇਪੀ ਦੇ ਨੇਤਾ ਆ ਉਹ ਟੱਚ 'ਚ ਨੇ, ਉਹ ਵੀ ਕਹਿਣ ਲੱਗੇ ਆ ਵੀ ਇਹਨਾਂ ਨੇ ਬੇੜਾ ਗਰਕ ਕਰ ਦਿੱਤਾ ਸਾਡਾ ਪੰਜਾਬ ਦੇ ਵਿੱਚ, ਵੀ ਬੜੀ ਵਧੀਆ ਸਾਡੀ ਵੇਵ ਬਣਨ ਲੱਗੀ ਸੀ, ਇਹਨਾਂ ਨੇ ਆਹ ਪੁੱਠਾ ਜਿਹਾ ਕੰਮ ਕਰਕੇ ਸਾਡੇ ਗਲ ਸਿਆਪਾ ਪਾਤਾ। ਸੋ ਇਹਦਾ ਜਿਹੜਾ ਬਿਆਨ ਆ ਬਹੁਤ ਮੰਦਭਾਗਾ ਤੇ ਅਸੀਂ ਸਾਰੇ ਇਹਦੀ ਬਿਆਨ ਦੀ ਖੰਡਨ ਕਰਦੇ ਹਾਂ, ਨਿੰਦਾ ਕਰਦੇ ਹਾਂ।
ਕਿੱਦਾਂ ਦੇਖਦੇ ਹੋ ਕਿ ਇੱਕ ਬਿਆਨ ਸਾਹਮਣੇ ਆ ਰਿਹਾ ਹੈ ਅਲੱਗ-ਅਲੱਗ ਆਗੂਆਂ ਵੱਲੋਂ ਕਿ ਜੋ ਪੰਜਾਬ ਯੂਨੀਵਰਸਿਟੀ ਆ ਉਹ ਢਾਈ ਸੌ ਕਰੋੜ ਦੇਣਦਾਰ ਆ ਪੰਜਾਬ ਸਰਕਾਰ ਪੀਯੂ ਦਾ, ਕਿੱਦਾਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ ਦੀ ਇਹ ਨਲਾਇਕੀ ਰਹੀ ਆ ਕਿ ਉਹਨਾਂ ਨੇ ਆਪਣਾ ਬਣਦਾ ਹਿੱਸਾ ਨਹੀਂ ਦਿੱਤਾ। ਇਹ ਕੇਂਦਰ ਵਾਲੇ ਇਸੇ ਗੱਲ ਦੇ ਉੱਤੇ ਪੱਟਾਂ ਤੇ ਥਾਪੀਆਂ ਮਾਰਦੇ ਕਿ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਚਲਾਉਣ ਲੱਗੇ ਆ, ਕਿ ਅਸੀਂ ਹੀ ਜਿਹੜਾ ਪੈਸੇ ਦਿੰਨੇ ਆ। ਪਰ ਜੇ ਪੰਜਾਬ ਸਰਕਾਰ ਸਹੀ ਮਾਇਨਿਆਂ 'ਚ ਗੱਲ ਕਰੇ ਤੇ ਦੋ ਸੌ ਕਾਲਜ ਆ ਜਿਨ੍ਹਾਂ ਦਾ ਰੈਵਨਿਊ ਘੱਟ ਤੋਂ ਘੱਟ ਵੀ ਦੋ ਢਾਈ ਸੌ ਕਰੋੜ ਰੁਪਈਆ ਬਣ ਜਾਂਦਾ, ਉਹ ਕਿਹਦੇ ਪੈਸੇ ਆ? ਉਹ ਵੀ ਪੰਜਾਬ ਦੇ ਹੀ ਆ ਨਾ। ਸੱਠ ਚਾਲੀ ਦੀ ਰੇਸ਼ੋ ਆ, ਉਹ ਜਦੋਂ ਹਿਸਾਬ ਕਿਤਾਬ ਲਾ ਕੇ ਰੱਖਣਗੇ ਤਾਂ ਕੋਈ ਪੰਜ ਦਸ ਕਰੋੜ ਰੁਪਏ ਦਾ ਫਰਕ ਪੈਣਾ। ਉਹ ਵੀ ਮੈਂ ਕਹਿੰਦਾ ਵੀ ਸਰਕਾਰ ਨੂੰ ਇਹ ਪੈਸੇ ਦੇ ਦੇਣੇ ਚਾਹੀਦੇ, ਇਹ ਬਿਲਕੁਲ ਇਹਨਾਂ ਦਾ ਰਾਈਟ ਜਿਹੜਾ ਹੈਗਾ, ਡਿਊਟੀ ਬਣਦੀ ਆ, ਉਹ ਪੈਸੇ ਦੇਣੇ ਚਾਹੀਦੇ ਆ। ਇਹਦੇ ਵਿੱਚ ਉਹਨਾਂ ਨੇ ਕੋਈ ਗਲਤ ਗੱਲ ਨਹੀਂ ਕਹੀ, ਉਹ ਵਾਕਈ ਗੱਲ ਸਹੀ ਆ, ਪੰਜਾਬ ਸਰਕਾਰ ਪੈਸੇ ਆਪਣੇ ਬਣਦੇ ਹਿੱਸੇ ਦੇ ਨਹੀਂ ਦਿੰਦੀ।
ਜੇਕਰ ਦੋ ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸਟੂਡੈਂਟ ਤੱਕ ਨੂੰ ਵੀ ਪ੍ਰਸ਼ਾਸਨ ਵੱਲੋਂ ਅੰਦਰ ਨਹੀਂ ਜਾਣ ਦਿੱਤਾ ਗਿਆ ਜੀ। ਅੱਜ ਦੇ ਕੀ ਹਾਲਾਤ ਨੇ ਜੋ ਸਟੂਡੈਂਟ ਇੱਥੋਂ ਅ, ਆਏ ਹੋਏ ਨੇ ਜਾਂ ਜਾਣਾ ਚਾਹੁੰਦੇ ਨੇ ਉਹਨਾਂ ਦੇ?
ਨਹੀਂ, ਹੁਣ ਉੱਥੇ ਕੋਈ ਰੋਕ ਟੋਕ ਨਹੀਂ। ਸਾਡੀ ਕੱਲ ਪੈਨਲ ਮੀਟਿੰਗ ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਕੱਲ ਗਿਆਰਾਂ ਵਜੇ ਵਾਈਸ ਚਾਂਸਲਰ ਦੇ ਨਾਲ, ਉਹਨਾਂ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਤੀ ਜਿਹਦੇ ਵਿੱਚ ਵਿਦਿਆਰਥੀਆਂ ਦੀਆਂ ਮੰਗਾਂ ਸੀ, ਕੁਝ ਉਹਨਾਂ ਤੇ ਪਰਚੇ ਦਰਜ ਹੋਏ ਸੀ ਪਿਛਲੇ ਪ੍ਰੋਟੈਸਟ ਨੂੰ ਕਰਕੇ ਜਾਂ ਜਾਇਜ਼ ਹੋਰ ਚਾਰ ਪੰਜ ਮੰਗਾਂ ਸੀ, ਉਹ ਮੈਡਮ ਵਾਈਸ ਚਾਂਸਲਰ ਨੇ ਉਹ ਮੰਗਾਂ ਮੰਨ ਲਈਆਂ। ਉਸ ਤੋਂ ਬਾਅਦ ਸ਼ਾਮ ਨੂੰ ਚਾਰ ਵਜੇ ਡੀਐਸਡਬਲਿਊ ਆਫਿਸ ਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਤੇ ਅਸੀਂ ਸੈਨੇਟ ਦੇ ਮੈਂਬਰ, ਉਹਨਾਂ ਦੇ ਨਾਲ ਪੁਲਿਸ ਪ੍ਰਸ਼ਾਸਨ ਨੇ ਐਸਐਸਪੀ ਮੈਡਮ ਦੇ ਨਾਲ ਮੀਟਿੰਗ ਹੋ ਗਈ ਤੇ ਉਹਨਾਂ ਨੇ ਇੰਨੀ ਗੱਲ ਜ਼ਰੂਰ ਕਹੀ ਹੈ ਵੀ ਜੇ ਕਦੀ ਤੁਸੀਂ ਕੋਈ ਧਰਨਾ ਪ੍ਰਦਰਸ਼ਨ ਕਰਨਾ ਤੇ ਤੁਸੀਂ ਪ੍ਰਸ਼ਾਸਨ ਨੂੰ ਨਾਲ ਪੁਲਿਸ ਨੂੰ ਦੱਸ ਕੇ ਕਰੋ, ਅਸੀਂ ਤੁਹਾਨੂੰ ਰੋਕਦੇ ਨਹੀਂ। ਬਾਕੀ ਹੁਣ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਆ। ਉਸ ਦਿਨ ਤੋਂ ਦਸ ਵਾਲੇ ਪ੍ਰਦਰਸ਼ਨ ਤੋਂ ਬਾਅਦ ਗਿਆਰਾਂ ਤੋਂ ਬਾਰਾਂ ਲਗਾਤਾਰ ਐਮੀਨੈਂਟ ਪਰਸਨੈਲਿਟੀਜ਼ ਜਿਹੜੀਆਂ ਜਿਹੜੇ ਜਿਹੜੇ ਦਰਦ ਰੱਖਦੇ ਆ ਪੰਜਾਬ ਯੂਨੀਵਰਸਿਟੀ ਦੇ ਨਾਲ, ਉਹ ਆਈ ਜਾ ਰਹੇ, ਉਹਨਾਂ ਨੂੰ ਕੋਈ ਰੋਕਦਾ ਨਹੀਂ ਕੋਈ।